ਹੈਲੋ ਜੀ, ਸਤਿ ਸ਼੍ਰੀ ਅਕਾਲ ਐਂਡ welcome ਕਰਦੇ ਹਾਂ Jass Salina vlog channel ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਦਾ ਵਲੌਗ ਕਰਦੇ ਹਾਂ ਸਟਾਰਟ, ਸਾਰੇ ਜਣੇ ਵਲੌਗ ਦੇ ਕੰਟੀਨਿਊ। ਅੱਜ ਹੈਗਾ ਬਹੁਤ ਖੁਸ਼ੀ ਵਾਲਾ,
ਬਹੁਤ ਖੁਸ਼ੀ ਵਾਲਾ ਦਿਨ। ਜੱਸ ਨੇ ਮੈਨੂੰ ਗਿਫਟ ਕਰਨਾ ਅੱਜ, ਲੈ ਕੇ ਚੱਲੇ ਮੈਨੂੰ ਕਿਤੇ
ਆਹਾ ਕੁਛ ਨਹੀਂ ਗਿਫਟ ਕਰਨਾ ਇਹਨੂੰ ਮੈਂ ਆਲਰੇਡੀ ਪਹਿਲਾਂ, ਇਹਨੂੰ ਐਤਕੀ ਮੈਂ ਪਹਿਲਾਂ ਆਲਰੇਡੀ ਗਿਫਟ ਕਰ ਚੁੱਕਿਆ।
ਕਰਨਾ।
ਇਹਦੀ ਜਿਹੜੀ ਗਲ 'ਚ ਚੈਨ ਪਾਈ ਹੈ ਨਾ, ਮੈਂ ਇਹਨੂੰ ਪਹਿਲਾਂ ਹੀ ਗਿਫਟ ਦੇਤੀ ਹੈ। ਮੈਂ ਕਿਹਾ ਮੌਕੇ ਤੇ ਮੇਰਾ ਭੁੱਲ ਜਾਂਦਾ ਚੇਤਾ, ਤੇ ਮਗਰੋਂ ਤੂੰ ਕਹੇਂਗਾ ਮੈਂ ਗੋਲਡ ਦੀ ਚੈਨ ਇਹਨੂੰ ਲੈਤੀ ਸੀ, ਠੀਕ ਹੈ ਨਾ?
ਅੱਛਾ ਠੀਕ ਹੈ, ਅੱਛਾ ਠੀਕ ਆ, ਓਕੇ।
ਹਾਂ, ਹੁਣ ਗਿਫਟ ਤੇਰਾ ਪੂਰਾ ਹੋ ਗਿਆ ਇਸ ਵਾਰ। ਓਕੇ, ਤੇ ਹੁਣ ਆਪਾਂ ਜਿਹੜਾ ਅੱਜ ਦਾ ਸਸਪੈਂਸ ਆ ਵਲੌਗ ਦਾ, ਠੀਕ ਹੈ, ਸਾਰੇ ਜਣੇ ਕੰਟੀਨਿਊ ਕਰਿਓ। ਤੇ ਮਾਤਾ ਨੂੰ ਨਾਲ ਲੈ ਕੇ ਚੱਲੇ ਆ, ਸ਼ਹਿਰ ਚੱਲੇ ਆ ਅਸੀਂ, ਤੇ ਮਾਤਾ ਨੂੰ ਇੱਕ ਸਪੈਸ਼ਲ ਚੀਜ਼ ਦਵਾਉਣੀ ਅਸੀਂ ਅੱਜ।
ਅਸੀਂ ਮੰਮਾ ਲਈ ਸਪੈਸ਼ਲ ਕੁਝ ਸੋਚਿਆ ਸੀਗਾ ਤੇ ਸਪੈਸ਼ਲ ਕੁਝ ਗਿਫਟ ਕਰਨਾ, ਉਹ ਤੁਹਾਨੂੰ ਦਿਖਾਵਾਂਗੇ ਥੋੜੀ ਦੇਰ ਤੱਕ।
ਮੰਮਾ ਲਈ। ਸਾਨੂੰ ਸ਼ਾਪਿੰਗ ਕਰਦੇ ਹੋ ਤੁਸੀਂ ਸਾਰਿਆਂ ਨੇ ਦੇਖਦੇ ਹੋ, ਪਰ ਅੱਜ ਮਾਤਾ ਨੂੰ ਲੈ ਕੇ ਜਾਣ ਨਾਲ ਸ਼ਾਪਿੰਗ ਕਰਵਾ ਕੇ ਲਿਆਉਣੀ ਉਹਨੂੰ, ਤੇ ਕੀ ਕੀ ਮਾਤਾ ਨੂੰ ਦਵਾਉਣਾ, ਤੇ ਸਾਰੇ ਜਣੇ ਵਲੌਗ ਨੂੰ ਕਰੇ ਕੰਟੀਨਿਊ। ਤੇ ਮਾਤਾ ਜਾਂਦੀ ਨਹੀਂ ਸੀ, ਕਹਿੰਦੀ ਮੈਂ ਕੀ ਕਰਨਾ, ਤੁਸੀਂ ਜਾ ਆਓ। ਤੇ ਮਾਤਾ ਥੋੜ੍ਹਾ ਘਰੋਂ ਘੱਟ ਧੱਕੇ ਨਾਲ ਹੀ ਤਿਆਰ ਕਰ ਲਈ ਆ। ਤੇ ਮੈਂ ਕਿਹਾ ਚੱਲ ਬੇਬੇ ਆ ਤੈਨੂੰ ਲੈ ਕੇ ਚੱਲਦੇ ਆ ਨਾ, ਠੀਕ ਆ?
ਠੀਕ ਆ।
ਹਾਂ ਲੈ ਫਿਰ,
ਜੇ ਬੇਬੇ ਨੂੰ ਸ਼ਾਪਿੰਗ ਕਰਾਉਂਦੇ ਕਰਾਉਂਦੇ ਮੈਨੂੰ ਕੁਝ ਪਸੰਦ ਆ ਗਿਆ ਤਾਂ ਮੈਨੂੰ ਲੈ ਦੋਗੇ?
ਤੇ ਤੇਰੀ ਤਾਂ ਰੋਜ਼ ਹੀ ਸ਼ਾਪਿੰਗ ਹੁੰਦੀ ਆ, ਹੈਂ? ਤੇਰੀ ਤਾਂ ਰੋਜ਼ ਹੀ ਸ਼ਾਪਿੰਗ ਹੁੰਦੀ ਆ।
ਹਾਂ ਠੀਕ ਹੈ।
ਲੋ ਕਰ ਲਈ ਚੜ੍ਹਾਈ ਪੂਰੀ ਆਪਾਂ, ਠੀਕ ਆ? ਹੁਣ ਆਪਾਂ ਚੱਲਦੇ ਆ ਤੇ ਵਲੌਗ ਕਰਿਓ ਕੰਟੀਨਿਊ। ਪਹਿਲਾਂ ਤੁਹਾਨੂੰ ਬੁਲਾਉਣੇ ਮਾਤਾ ਨੂੰ, ਠੀਕ ਆ? ਫਿਰ ਆਪਾਂ ਜਾਣਾ ਸ਼ਹਿਰ।
ਮੰਮੀ ਬਹੁਤ ਟਾਈਮ ਦੇ ਤਿਆਰ ਹੋਏ ਬੈਠੇ ਆ, ਉਹ ਕਹਿੰਦੇ ਤੁਸੀਂ 12 ਵਜੇ ਤੋਂ ਪਹਿਲਾਂ ਜਾਣਾ ਨਹੀਂ, ਹਜੇ 12 ਵਜੇ ਨਹੀਂ ਗਏ, ਥੋੜਾ ਜਿਹਾ ਟਾਈਮ ਰਹਿੰਦਾ ਵਾ।
ਮਾਤਾ ਨੂੰ ਦੱਸਿਆ ਨਹੀਂ, ਮਾਤਾ ਨੂੰ ਦੱਸਿਆ ਨਹੀਂ ਨਾ।
ਮੈਂ ਕਿਹਾ ਮੰਮੀ ਤੁਸੀਂ ਆਰਾਮ ਨਾਲ ਬੈਠੋ।
ਮੈਂ ਕਿਹਾ ਮਾਤਾ ਛੇਤੀ ਛੇਤੀ ਆਪਾਂ ਜਲਦੀ ਛੇਤੀ ਮੁੜ ਆਉਣਾ। ਮਾਤਾ ਨੂੰ ਇਹ ਕਰਕੇ ਤਿਆਰ ਕੀਤਾ। ਤੇ ਅਸੀਂ ਇੱਧਰ ਹੁਣ ਸਾਈਡ ਤੇ ਆਏ ਆ, ਠੀਕ ਆ? ਤੇ ਮਾਤਾ ਤਾਂਹੀਓ ਸਾਹਮਣੇ ਨਹੀਂ ਗੱਲ ਕੀਤੀ ਕਿ ਮਾਤਾ ਨੂੰ ਕੀ ਦਵਾਉਣਾ ਅੱਜ। ਮਾਤਾ ਨੂੰ ਇੱਕ ਵਧੀਆ ਘੈਂਟ ਜਿਹੀ ਚੀਜ਼ ਦਵਾ ਕੇ ਲਿਆਉਣੀ ਉੱਥੋਂ, ਠੀਕ ਆ? ਸੋ ਮਾਤਾ ਵਾਸਤੇ ਸਪੈਸ਼ਲ ਗਿਫਟ ਲੈਣਾ, ਸੋ ਮਾਤਾ ਦੇ ਪਸੰਦ ਦੇ ਲਵਾਂਗੇ, ਠੀਕ ਆ?
ਚਲੋ ਚਲੋ ਮੰਮਾ ਕੋਲ ਚੱਲਦੇ ਹੁਣ।
ਹੁਣ ਤੁਹਾਨੂੰ ਮੰਮਾ ਨੂੰ ਬੁਲਾਉਣੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਨਿਕਲਦੇ ਆ, ਠੀਕ ਆ?
ਮੰਮਾ ਪਹਿਲੇ ਹੀ ਕਹੀ ਜਾਂਦੇ ਸੀ 12 ਨਹੀਂ ਵਜੇ, 12 ਵਜੇ ਤੋਂ ਪਹਿਲਾਂ ਤੁਸੀਂ ਨਿਕਲਣਾ ਨਹੀਂ। ਮੈਂ ਕਿਹਾ ਮੰਮੀ ਆਰਾਮ ਨਾਲ ਬੈਠੇ ਰਹੋ, ਜਦੋਂ 12 ਵਜੇ ਗਏ ਅਸੀਂ ਆਪੇ ਹੀ ਨਿਕਲ ਜਾਣਾ।
ਉਧਰ ਬਾਪੂ ਵੀ ਧੁੱਪ ਦਾ ਨਜ਼ਾਰਾ ਲੈਂਦਾ ਹੋਇਆ। ਕਿਵੇਂ ਬਾਪੂ, ਘੈਂਟ ਆ?
ਹਾਂ, ਪੂਰੇ ਪੂਰੇ।
ਸੈੱਟ ਆ? ਪੱਕੀ ਗੱਲ ਆ? ਨੀਵੀਂ ਜਿਹੀ ਪਾ ਕੇ ਪੂਰਾ ਸੈੱਟ ਆ ਕਹਿੰਦਾ। ਠੀਕ ਆ।
ਆ
ਕਿਸੇ ਨੇ ਸਾਡੀ ਬੇਬੇ ਨਹੀਂ ਦੇਖੀ? ਕਿਸੇ ਨੇ ਬੇਬੇ ਨਹੀਂ ਦੇਖੀ ਸਾਡੀ? ਲਓ ਹਾਂ, ਆਹ ਸਾਡੀ ਬੇਬੇ, ਬੇਬੇ ਸੇਬ ਚੀਰ ਚੀਰ ਦੇਈ ਜਾਂਦੀ ਬਾਪੂ ਨੂੰ।
ਦੇਖੀ, ਬਾਪੂ ਨੂੰ ਚੀਰ ਕੇ ਦਿੰਦੀ ਹੈ, ਪੋਤੀ ਨੂੰ ਦਿੰਦੀ ਹੈ ਮੈਂ ਐਸ਼ ਨੂੰ।
ਹਾਂ, ਪੋਤੀ ਨੂੰ।
ਹਾਂ, ਹੋਰ।
ਅੱਛਾ, ਐਸ਼ ਵਾਸਤੇ ਚੀਰੀ ਜਾਂਦੀ ਹੈ ਨਾ, ਠੀਕ ਆ।
ਹਾਂ,
ਉਹ ਤਾਂ ਹੁਣ ਖਾਈ ਜਾਂਦੀ ਸੀ ਉਹਨੇ ਨਾਲੇ ਹੋਰ ਮੰਗਦੀ ਆ।
ਹੋਰ ਮੰਗਦੀ।
ਇਹ ਤੇਰੇ ਆਏ ਨੇ ਨਾ, ਉਹਦੀ ਇੱਕ ਫਾੜੀ ਚੱਕ ਕੇ ਖਾ ਲਈ ਵਿੱਚੋਂ, ਤੇ ਉਹ ਕਲੇਸ਼ ਪਾਈ ਬੈਠੀ ਸੀ।
ਹੂੰ। ਅੱਛਾ,
ਹਾਂ, ਕਹਿੰਦੀ ਦਾਦੂ ਨੇ ਖਾ ਲਿਆ ਮੇਰਾ ਸੇਬ, ਤੇ ਜਿਹੜੀ ਫੇਵਰਟ ਉਹਦੀ ਪੀਸ ਸੀ
ਮੇਰੇ ਵਾਰ ਮੈਂ
ਇੱਕ ਦਾਦੂ ਨੇ ਮੈਨੂੰ ਕਹਿੰਦੇ ਉਹਨੇ ਵਧੀਆ ਨਹੀਂ ਛਿੱਲ ਕੇ ਦਿੱਤਾ, ਉਹ ਛਿਲਕਾਂ ਲਾ ਕੇ ਸਾਰਾ ਬੀ ਬੂ ਲਾਉਣੇ ਪੈਂਦੇ ਆ, ਫੇਰ ਖਾਂਦੀ ਆ।
ਨਾ, ਉਹ ਬਾਪੂ ਨੇ ਖਾ ਲਿਆ।
ਆਹ ਤੇ ਲਾਈ ਜਾਂਦੀ ਹੈ।
ਹਾਂ, ਤਾਂ ਹੀ ਮੈਂ ਕਿਹਾ ਤੂੰ ਉੱਧਰ ਗਈ ਨੀ ਗੀ, ਕਹਿੰਦੀ ਮੈਂ ਤਾਂ ਸੇਬ ਖਾਣਾ ਵਾ।
ਠੀਕ ਹੈ। ਚੱਲ ਅੱਜ ਤੈਨੂੰ ਮੋਗੇ ਲੈ ਕੇ ਚੱਲਦੇ ਬੇਬੇ, ਚੰਗਾ ਚੱਲੇਗੀ ਨਾ? ਤੈਨੂੰ ਜੂਸ ਜਾਸ ਪਿਆ ਕੇ ਲਿਆਉਣਾ ਚੰਗਾ ਅੱਜ, ਠੀਕ ਹੈ ਨਾ?
ਲੈ।
ਹੋਰ ਕੀ, ਗਰਮੀ ਗਰਮੀ ਆ ਗਈ ਨਾ, ਮੈਂ ਬੇਬੇ ਠੰਡੀ ਕਰ ਦਈਏ।
ਬੋਲੂਗੀ ਘੱਟ।
ਅੱਜ ਬੇਬੇ ਨੂੰ ਜੂਸ ਜਾਸ ਪਿਆ ਕੇ ਲਿਆਉਣੇ ਮੋਗੇ, ਠੀਕ ਆ?
ਅੱਗੇ ਖੰਘ ਹੋਈ ਆ ਬੇਬੇ ਨੂੰ।
ਬੇਬੇ ਨੂੰ ਖੰਘ ਹੋਈ ਵੇਖ ਲਈ। ਹਾਂ, ਐਸ਼ ਨੂੰ ਮਿਲਾਉਣੇ ਆ। ਐਸ਼ ਹੋਈ ਲੋ ਵੀ, ਐਸ਼ ਨੂੰ ਮਿਲੋ ਪਹਿਲਾਂ ਤਾਂ।
ਐਸ਼, ਦਾਦੀ ਪੁੱਛੀ ਜਾਂਦੀ ਆ, ਉੱਥੇ ਨੂਨ ਮਿਰਚ ਲਾਉਣੀ ਆ ਸਿਰ ਤੇ?
ਲਾਉਣੀ ਹੈ?
ਲਾਉਣੀ ਆ ਮੰਮਾ।
ਐਸ਼, ਤੇਰੇ ਪੇਪਰ ਸੋਹਣੇ ਹੋ ਗਏ ਸਾਰੇ? ਵਧੀਆ ਹੋ ਗਏ ਪੇਪਰ? ਵਧੀਆ ਹੋ ਗਏ। ਬਹੁਤ ਸਿਆਣਾ ਪੁੱਤ ਸਾਡਾ, ਪੜ੍ਹਦਾ ਹਨਾ। ਹੁਣ ਹੋ ਗਿਆ ਫ੍ਰੀ, ਹੁਣ ਛੁੱਟੀਆਂ ਕਰ ਰਿਹਾ ਇੰਜੋਏ ਇਹ, ਹਨਾ ਐਸ਼ ਓਏ? ਠੀਕ ਆ।
ਚਲੋ ਮੈਨੂੰ ਐਂ ਦੱਸੋ, ਸਾਰਿਆਂ ਲਈ ਗਿਫਟ ਆ ਜਾਂਦੇ, ਮੇਰੀ ਪੁੱਤ ਲਈ ਕੀ ਗਿਫਟ?
ਕੀ ਖਾਣਾ ਅੱਜ ਫਿਰ ਮੈਨੂੰ ਦੱਸ।
ਪੀਜ਼ਾ।
ਪੀਜ਼ਾ ਨਹੀਂ ਖਾਣਾ ਦੱਸ, ਅਸੀਂ ਤਾਂ ਪੁੱਛਾ ਹੀ ਚੀਜ਼ ਛੱਡ ਦੇਣੀ ਹੁਣ।
ਪੀਜ਼ਾ ਨਹੀਂ, ਹੋਰ ਕੁਛ? ਐਸ਼, ਤੈਨੂੰ ਗਿਫਟ ਕੀ ਚਾਹੀਦਾ?
ਲਓ, ਦਾਦੀ ਲੈ ਆਈ ਆ ਤੇਰੀ।
ਕਿਹੜੀ ਗੇਮ ਦੱਸੋ, ਕਿਹੜੀ ਗੇਮ ਚਾਹੀਦੀ ਹੈ?
ਵੰਡਦੇ ਫਿਰ ਆਪਣੀ YouTube family ਨੂੰ ਵੀ।
ਹੈਲੋ।
ਹਾਂ, ਸਹੀ ਗੱਲ ਆ।
ਇਹ ਤਾਂ ਆਪਣੀ ਫੈਮਿਲੀ ਹੈ, ਮੈਂਬਰ ਆਪਣੀ। ਇਹਨਾਂ ਬਿਨਾਂ ਤਾਂ ਆਪਣਾ ਸਰਦਾ ਨਹੀਂ।
ਕੀ ਲੈਣਾ?
ਲੈ।
ਜੈਮ ਲੈਣੀ ਹੈ ਇੱਕ ਤਾਂ ਉਹਨੇ।
ਜੈਮ ਘਰੇ ਪਈ ਜਾਂਦੀ
ਜੈਮ ਲੈਣੀ ਆ, ਫੜਿਓ ਕਰਾ ਬਸ।
ਲਓ ਐਸ਼, ਅੱਜ ਸੋਹਣਾ ਸੋਹਣਾ ਛਿਲਤਾ, ਠੀਕ ਆ?
ਹੈਗੀ ਆ।
ਚਲੋ ਫਿਰ।
ਸਾਰੇ ਹੀ ਛਿਲਤਾ, ਓਕੇ।
ਚੱਲ ਫਿਰ ਚੱਲ ਗਈ ਕਰ, ਚੱਲ ਗਈ ਹਨਾ, ਨਿਕਲ ਗਈ, ਲੇਟ ਹੋਈ ਜਾਣੇ ਆ।
ਇੱਥੇ ਬਾਹਰ ਆ ਗਈ।
ਓਕੇ।
ਠੀਕ ਹੈ, ਚਲੋ ਐਸ਼, ਹੁਣ ਅਸੀਂ ਜਾਂਦੇ ਹਾਂ ਮੋਗੇ, ਠੀਕ ਆ?
ਚਲੋ ਫਿਰ ਜੁੜੇ ਰਹੋ, ਕਰਦੇ ਆ ਵਲੌਗ ਕੰਟੀਨਿਊ।
ਧਿਆਨ ਰੱਖਿਓ, ਬਾਈ ਨਾ।
ਲਓ ਵੀ ਬੇਬੇ, ਬੇਬੇ ਦਾ ਡੀਕ ਡੂਕ ਕੇ ਬਹਿ ਗਈ। ਚੱਲ ਗਏ ਫਿਰ। ਉਧਰ ਬਾਪੂ ਉਧਰ ਕੁਰਸੀ ਤੇ ਬੈਠਾ। ਚੱਲ ਗਏ
ਚਲੋ, ਉਸ ਦਾ ਗੇਟ ਵੀ
ਆ ਲਾਣੇਦਾਰ ਨੂੰ ਹੀ ਲੈ ਚੱਲੀਏ ਨਾਲ। ਜਾਣਾ ਬਾਪੂ? ਨਹੀਂ ਜਾਣਾ। ਗਿਵ ਅਪ ਕਰ ਗਿਆ ਬਾਪੂ ਆਪਣਾ। ਇਹ ਬਈ ਛੱਡ ਗਿਆ ਮੈਦਾਨ ਲੱਗਦਾ। ਮੈਨੂੰ ਤੇ ਮੈਦਾਨ ਛੱਡ ਗਿਆ ਬਾਪੂ।
ਹਾਂ, ਹੌਲੀ ਹੌਲੀ ਤੁਸੀਂ ਵੀ ਛੱਡ ਜਾਣਾ।
ਰਿਸ਼ੀ ਮੁੰਡਿਆਂ ਨੇ ਛਡਾ ਤੇ ਮੈਦਾਨ ਤੁਸੀਂ ਤਾਂ।
ਤੁਹਾਡਾ ਇੰਨੀ ਛੇਤੀ ਨਹੀਂ ਖਹਿੜਾ ਛੁੱਟਣਾ। ਚਲੋ।
ਆਹ ਸੂਟ ਬੜੇ ਚਿਰ ਬਾਅਦ ਪਾਇਆ ਏ।
ਹਾਂ, ਕਾਫੀ ਟਾਈਮ ਬਾਅਦ ਵੇਅਰ ਕੀਤਾ।
ਕਿੰਨੇ ਸਾਲਾਂ ਬਾਅਦ ਵਾਰੀ ਆਈ ਇਹ ਸੂਟ ਦੀ?
ਮੈਨੂੰ ਲੱਗਦਾ ਮੈਂ ਅਮਨ ਦੇ ਉਦੋਂ ਪਾਇਆ ਸੀਗਾ, ਕੀ ਸੀਗਾ, ਸਾਹੇ ਚਿੱਠੀ ਲੈ ਕੇ ਗਏ ਸੀਗੇ, ਉਦੋਂ ਪਾਇਆ ਸੀ।
ਠੀਕ ਆ। ਲਓ ਫਿਰ ਹੋ ਗਈਆਂ ਨੂੰਹ ਸੱਸ ਇਕੱਠੀਆਂ। ਇਹ ਤਾਂ ਇੱਕ ਨਹੀਂ ਮਾਣ ਹੁੰਦੀ, ਅੱਜ ਦੋ ਲੈ ਚੱਲਿਆ ਮੈਂ। ਸਹੀ ਗੱਲ ਆ।
ਬਸ ਅੱਜ ਤੁਹਾਡੀਆਂ ਚੀਕਾਂ ਕਢਾਉਣ।
ਹਾਂ, ਇੱਕ ਆਪਦੀ ਘਰ ਵਾਲੀ ਤੇ ਇੱਕ ਬਾਪੂ ਦੀ ਘਰ ਵਾਲੀ, ਅੱਜ ਦੋ ਜਣੀਆਂ।
ਫਿਰ ਨਿੱਤ ਕਹਿ ਦਿੰਦੇ ਬੇਬੇ ਨਹੀਂ ਜਾਂਦੀ, ਬੇਬੇ ਨਹੀਂ ਜਾਂਦੀ। ਫਿਰ ਹੁਣ ਜੇ ਬੇਬੇ ਜਾਂਦੀ, ਕਹਿ ਦਿੰਦੇ ਚੀਕਾਂ ਕਢਾਉਂਦੀ।
ਅੱਜ ਬੇਬੇ ਨੂੰ,
ਹੁਣ ਚੰਗਾ ਹੀ ਖਰਚਾ ਕਰਾ ਕੇ ਆਊਗੀ ਮੰਮੀ।
ਅੱਛਾ ਬੇਬੇ ਨੂੰ ਜੂਸ ਜੂਸ ਪਿਆ ਦੇਣਾ ਔਰੰਜ ਦਾ।
ਲੈ ਤਾਂ ਚੱਲੇ ਆ।
ਹਾਂ, ਫਿਰ ਬੋਲ ਨਿਕਲਣੋਂ ਹਟ ਜੂਗਾ, ਫਿਰ ਚੁੱਪ ਕਰ ਜੂਗੀ।
ਠੰਡਾ ਠੰਡਾ ਪਿਆਉਣਾ, ਪੂਰੀ ਬਰਫ ਬੁਰਫ ਸੱਟ ਕੇ ਨਾ।
ਸਹੀ ਗੱਲ ਆ। ਇਹ ਬਾਪੂ ਨੂੰ ਪੈ ਨਿਕਲਦੀ ਨਾ।
ਜਿਹੜੀ ਮਾੜੀ ਮੋਟੀ ਖੰਘ ਜੀ ਹੈ ਨਾ, ਉਹ ਵੀ ਸਹੀ ਹੋ ਜੂ ਉਹਦੇ ਨਾਲ।
ਨਹੀਂ, ਦੋ ਚਮਚੇ ਲੱਸੀ ਦੇ ਵਿੱਚ ਮਿਰਚਾਂ ਦੇ ਪਾ ਕੇ ਹੀ ਪਿਆ ਦਿਓ, ਕਹਿੰਦੇ ਆ ਠੰਡਾ ਖੰਘ ਹਟ ਜਾਂਦੀ ਹੈ।
ਮੈਂ ਅੱਗੇ ਮਨਪ੍ਰੀਤ ਨੂੰ ਕਹਿੰਦਾ, ਮੈਂ ਕਿੰਨੇ ਚਿਰ ਬਾਅਦ ਵਾਰੀ ਆਈ ਸੂਟ ਦੀ? ਕਹਿੰਦੀ ਬਹੁਤ ਚਿਰ ਬਾਅਦ ਵਾਰੀ ਆਈ ਆ।
2 ਸਾਲਾਂ ਬਾਅਦ ਆਈ ਹੋਣੀ।
2 ਸਾਲ ਹੋ ਗਏ।
ਠੀਕ ਆ।
ਸੂਟ ਕਿਹੜਾ ਥੋੜਾ ਵੀ ਵਾਰੀ ਆ ਜੂ ਛੇਤੀ।
ਦੋ ਅਲਮਾਰੀਆਂ ਭਰੀਆਂ ਪਈਆਂ।
ਕੋਈ ਨਾ।
ਕਿਸੇ ਦਿਨ ਮੈਂ ਤੇਰੇ ਨਾਲ ਤੋਲ ਕੇ ਵੇਚ ਦੇਣੇ ਸੂਟ ਸਾਰੇ।
ਵੇਚ ਦੋ।
ਤੋਲ ਕੇ ਵੇਚ ਦੇਣੇ ਮਨਪ੍ਰੀਤ ਦੇ ਸੂਟ ਸਾਰੇ।
ਮੈਂ ਅੱਧ ਮੁੱਲ ਚ ਵੇਚ ਦਿੰਨੀ ਆ।
ਹਾਂ, ਦੱਸਿਓ ਬਈ ਕਿੰਨੇ ਅੱਧ ਮੁੱਲ ਚ ਲੈਣੇ ਹੋਏ ਤਾਂ। ਠੀਕ ਆ। ਹਾਂ, ਲੈ ਫਿਰ ਅੱਜ ਲੈ ਬੈਠ ਬੇਬੇ ਨਵੀਂ ਗੱਡੀ 'ਚ ਹੁਣ। ਬੇਬੇ ਤਾਂ ਹੀ ਗੱਡੀ 'ਚ ਬਹਿ ਗਈ, ਬਾਪੂ ਤਾਂ ਬਹੁਤ ਘੱਟ ਬੈਠਿਆ ਹਨਾ।
ਮੈਂ ਵੀ ਥੋੜੀ ਮੇਰਾ ਬੈਠੀ।
ਹਾਂ, ਮਾਤਾ ਸਾਡੀ ਜਾਂਦੀ ਨਾ, ਅੱਜ ਚੱਲੇ ਜੂਸ ਜਾਸ ਦਾ ਲਾਲਚ ਦੇ ਕੇ ਇਹਨੂੰ ਕਿਤੇ ਜੂਸ ਪਿਆ ਕੇ ਲਿਆਉਣਾ ਅੱਜ ਉੱਥੋਂ। ਹੈ ਬੇਬੇ? ਚੱਲ ਫਿਰ ਮਾਰ ਕਰ ਕਰ ਜਵਾਨੀ ਚੇਤੇ ਅੱਜ ਫਿਰ।
ਜਵਾਨੀ ਹੁਣ ਵੀ ਚੇਤੇ ਹੀ ਆ।
ਚੇਤੇ ਹੀ ਆ ਕਹਿੰਦੇ। ਬਾਪੂ ਜਵਾਨੀ ਨਾ ਨੂੰ ਚੁੱਪ ਕਰ ਜਾਂ, ਜਿਹਨੂੰ ਕਿਤੇ ਜਵਾਨੀ ਚੇਤੇ ਕਰੋ, ਹਾਂ ਨਾ ਨਾ ਕੋਈ ਨਹੀਂ ਬੋਲਦਾ।
ਉਹ ਬਸ ਇਹ ਮੈਂ ਵੀ ਹੁਣ ਚੱਲੀਆਂ, ਪੈਸੇ ਵਾਲੇ ਲਾ ਕੇ ਆਉਣਗੇ ਤਾਂ ਚੁੱਪ ਬੈਠੀ। ਹੋਰ ਤਾਂ ਨਹੀਂ ਕੋਈ ਗੱਲ।
ਠੀਕ ਹੈ।
ਗੱਲ ਰੌਲਾ ਪੈਸਿਆਂ ਦਾ।
ਉਹੀ ਤਾਂ ਗੱਲ ਆ ਨਾ। ਘਰ ਵਾਲੀ ਤਾਂ ਇੱਕ ਨਹੀਂ ਮਾਣ ਹੁੰਦੀ, ਅੱਜ ਦੋ ਚੱਲੀਆਂ, ਇੱਕ ਮੇਰੀ ਘਰ ਵਾਲੀ, ਇੱਕ ਬਾਪੂ ਦੇ ਘਰ ਵਾਲੀ। ਚੱਲ ਫਿਰ ਬਾਪੂ ਚੱਲੇ ਅਸੀਂ ਫਿਰ, ਆ ਕੇ ਧਿਆਨ ਰੱਖੀ ਚੰਗਾ, ਘਬਰਾਈ ਨਾ, ਛੇਤੀ ਆ ਜਾਣਾ ਅਸੀਂ। ਤੇ ਸ਼ੈਂਕੀ ਨੂੰ ਮਿਲ ਲਓ ਜੀ, ਸ਼ੈਂਕੀ ਆਪਣਾ ਬਿਲਕੁਲ ਹੋ ਗਿਆ ਸਹੀ। ਦੇਖੋ ਇੱਧਰ, ਦੇਖੋ ਸ਼ੈਂਕੀ। ਹਾਂ, ਕਿਉਂ ਸਾਰਿਆਂ ਨੇ ਬਹੁਤ ਦੁਆਵਾਂ ਕੀਤੀਆਂ ਕਿ ਜਲਦੀ ਜਲਦੀ ਠੀਕ ਹੋਏ, ਤੇ ਸ਼ੈਂਕੀ ਨੂੰ ਆਪਾਂ ਕੱਢ ਲਿਆਂਦਾ ਮੌਤ ਦੇ ਮੂੰਹ ਚੋਂ। ਸ਼ੈਂਕੀ ਪ੍ਰੋਪਰ ਖਾਣਾ ਖਾਣ ਲੱਗ ਗਿਆ ਵਧੀਆ, ਉਦਾਂ ਹੀ ਜਿੱਦਾਂ ਪਹਿਲਾਂ ਖੇਡਦਾ ਸੀ ਉਦਾਂ ਖੇਡਦਾ। ਤੇ ਮੌਸਮ ਹੋ ਚੱਲਿਆ ਹੁਣ ਥੋੜਾ ਗਰਮੀ ਵਾਲੇ ਪਾਸੇ ਨੂੰ ਵੱਧ ਤੁਰਿਆ ਕੰਮ। ਹੁਣ ਇਹ ਵੀ ਪਿਆਸ ਬਹੁਤ ਲੱਗਦੀ ਹੈ ਪਾਣੀ, ਹੁਣ ਇਹਨੂੰ ਤਾਜ਼ਾ ਰੱਖੀਦਾ ਭਰ ਕੇ। ਹਾਂ ਫਿਰ ਹੁਣ ਸੌਂ ਜੀ, ਹੁਣ ਤੁਰੇ ਨਾ ਫਿਰ ਨਹੀਂ ਸਾਈ ਤੇਰੀ ਮਗਰੋਂ ਵੀ ਘਰੇ ਹੈ ਨਹੀਂ ਅੱਜ, ਕਿਹੜਾ ਕਿਨੇ ਰੋਕਣਾ, ਠੀਕ ਆ ਨਾ?
ਇੱਧਰ ਗੱਲ
ਜਾਂ ਲੈ ਜਾ ਤੂੰ ਚੱਕ ਕੇ ਉੱਥੇ ਤਾਂ ਉੱਥੇ ਤਾੜਿਆ ਉਹਨੂੰ। ਧੁੱਪ ਨਾ ਆ ਜਾ, ਪਾਣੀ ਦੇ ਕੱਪ ਵਿੱਚ ਰੱਖ ਦੇ, ਜੇ ਪਿਆਸ ਲੱਗੀ ਪੀ ਲੂਗਾ ਉੱਥੇ। ਤੇ ਇੱਕ ਉਹ ਦਹੀਂ ਵਾਲੀ ਕੋਲੀ ਡੇੜੀ ਵਿੱਚ ਰੱਖ ਦਿਓ ਇਹਦੀ, ਉਹ ਪਈ ਆ ਉੱਥੇ, ਜੇ ਭੁੱਖ ਲੱਗੀ ਵਿੱਚ ਖਾ ਲੂ ਆਪੇ। ਚੱਲ ਬਈ ਮਿੱਤਰੋ, ਲਓ ਵੀ ਮਿੱਤਰੋ, ਕਾਰਡ ਮਰਾਇਆ ਸੀ 3500 ਦਾ ਤੇ ਬਾਈ ਲੈ ਗਿਆ ਟੱਕ 3900 ਤੱਕ, 4000 ਤੇ ਮਾਰੂਗਾ।
ਹੋ ਗਿਆ।
ਚੱਕ, ਬਸ ਕਰ ਜਾ ਹੁਣ, ਡੁੱਲੂਗਾ ਬਾਹਰ।
ਫੁੱਲ ਕਰਕੇ ਹੀ ਹਟੂਗਾ। ਤੁਸੀਂ ਕਿਹਾ ਜਦੋਂ ਇਹ ਤਾਂ ਟੈਂਕੀ ਫੁੱਲ ਕਰ।
ਪਹਿਲਾਂ ਤਾਂ ਬਾਈ ਕਹਿੰਦੇ 3500 ਨਾਲ ਫੁੱਲ ਹੋ ਜਾਣੀ ਆ।
ਐਸਟੀਮੇਟ ਗਲਤ ਹੋ ਗਿਆ ਨਾ ਵਿਚਾਰੇ ਦਾ।
ਹੁਣ ਪੈਸੇ ਹੋਰ ਦੇਣੇ ਪੈਣੇ।
ਜਾ ਉੜੇ ਵੇਖ ਲੈਣੇ ਬੇਬੇ, ਮੈਂ ਤਾਂ ਕਹਿੰਦਾ ਕਿ ਨਾ ਲਓ ਹੋਰ ਪੈਸੇ ਹੈ ਬਾਈ। ਬੇਬੇ ਕਹਿੰਦੀ ਹੋਰ ਨਾ ਲਿਓ ਪੈਸੇ ਤੇ ਇੰਨੇ ਚ ਸਾਰੋ ਤੁਸੀਂ। ਬੁੜੀਆਂ ਤੋਲ ਮੋਲ ਕਰਦੀਆਂ ਹੁੰਦੀਆਂ ਲੀੜਿਆਂ ਲੈਣ ਚ, ਇਹ ਕਹਿੰਦੀਆਂ ਇੰਨੇ ਨਹੀਂ ਸਾਰ ਲਓ। ਕਹਿੰਦੇ ਇਹ ਤਾਂ ਇੰਨੇ ਹੀ ਦੇਣੇ ਆ।
ਜੀ ਅੱਕ ਹਲਾਈਏ ਮਾੜੀ ਜੀ, ਵਾਲੇ ਚੱਕਰਾਂ 'ਚ ਪੈ ਗਿਆ ਬਾਈ। ਕੋਈ ਨਹੀਂ ਮਾੜੀ ਰਹਿ ਜੂ ਲੀਟਰ ਖੰਡ ਦੀ ਊਣੀ, ਕੋਈ ਚੱਕਰ ਨਹੀਂ।
ਬਸ ਕਰੋ।
ਬਾਈ ਲੇਟ ਆ ਬਾਈ ਪਹਿਲਾਂ ਹੀ। ਲੈ ਬਈ 4200 ਚ ਭਰੀ ਆ ਟੈਂਕੀ, ਕੁਛ ਵਿੱਚ ਵੀ ਹੋਊਗਾ, ਤੇਲ ਵਾਹ ਪੈ ਜਾਂਦਾ ਗੱਡੀ 'ਚ।
47 ਲੀਟਰ ਹੋ ਗਿਆ।
ਹਨਾ, 47 ਲੀਟਰ ਪੈ ਗਿਆ ਗੱਡੀ 'ਚ, ਇਹਦਾ ਮਤਲਬ ਕਿ
50 ਲੀਟਰ ਦੀ
50 ਲੀਟਰ ਦੀ ਟੈਂਕੀ ਹੋਊਗੀ, ਕਿਉਂਕਿ ਤੇ ਬੱਤੀ ਜਗ ਪਈ ਸੀ ਬਿਲਕੁਲ ਤੇ ਦਿਖਾ ਰਹੀ ਸੀ। ਹੁਣ ਇਹ ਦਿਖਾ ਰਹੀ ਇਸ ਟਾਈਮ 971 ਕਿਲੋਮੀਟਰ ਗੱਡੀ ਚੱਲੂ ਆਪਣੀ, ਠੀਕ ਆ। 21.1 ਦੀ ਐਵਰੇਜ ਦੇ ਰਹੀ ਆ। ਆ ਕਾਰਡ ਦਿਓ ਉਹਨਾਂ ਨੂੰ। ਇੱਕ ਵਧਾਈਆਂ ਹੋਰ ਦਿਓ ਮੈਨੂੰ, ਮੈਂ ਬਟੂਆ ਨਵਾਂ ਲੈ ਲਿਆ ਜੀ। ਠੀਕ ਆ, ਹੁਣ ਇਸ ਟਾਈਮ ਆਪਣਾ ਜਿਹੜੀ ਗੱਡੀ ਆ 971 ਕਿਲੋਮੀਟਰ ਚੱਲੂਗੀ ਸਿੰਸ you are refilling, ਠੀਕ ਆ। ਤੇ ਇਹ ਤੋਂ ਬਾਅਦ ਹੁਣ ਜਦੋਂ ਗੱਡੀ ਚੱਲੂਗੀ ਤੇ ਜ਼ੀਰੋ ਆ ਜਾਣਾ ਵੀ ਜਦੋਂ ਪਹਿਲਾਂ ਆਪਾਂ ਤੇਲ ਪਵਾਇਆ ਸੀਗਾ ਉਦੋਂ ਉਹ ਤੇਲ ਦੇ ਨਾਲ 272 ਕਿਲੋਮੀਟਰ ਗੱਡੀ ਚੱਲ ਚੁੱਕੀ ਆ। ਓਕੇ, ਤੇ ਟੈਂਕੀ ਪੂਰੀ ਭਰ ਕੇ ਖੜਿਆ ਮੁੰਡਾ ਹਨਾ। ਠੀਕ ਆ।
थोड़ी बहुत खाली रहने से फायदा क्या है?
ਐ ਹਾਂ, ਠੀਕ ਆ, ਠੀਕ ਆ। ਇਹ ਤਾਂ ਮੁੱਕ ਹੀ ਜਾਣਾ ਬਈ, ਚੱਲੀ ਜਾਂਦੇ ਨੂੰ, ਸਾਡੀਆਂ ਸਫ਼ਰ ਬਹੁਤ ਲੰਬੇ ਹੁੰਦੇ ਆ।
ਨਾ।
ਲਓ ਜੀ, ਹੋ ਗਈ ਤਿਆਰੀ ਮੋਗੇ ਜਾਣ ਦੀ ਤੇ ਸਾਡੇ ਪਿੰਡ ਵਾਲਾ ਟੈਂਪੂ ਜਾਂਦਾ ਪਿਆ ਰੋਡ ਦੇ ਉੱਤੇ। ਤੇ ਆਪਣੇ ਪਿੰਡ ਤੋਂ ਮੋਗਾ ਸ਼ਹਿਰ ਪੈਂਦਾ ਸਿਰਫ 12 ਜਾਂ 13 ਕਿਲੋਮੀਟਰ ਤੇ। ਤੇ ਜਿੰਨੀ ਆਪਾਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਸਭ ਤੋਂ ਜ਼ਿਆਦਾ ਨੇੜੇ ਸ਼ਹਿਰ ਮੋਗਾ ਹੀ ਲੱਗਦਾ ਤੇ ਆਪਾਂ ਮੋਗੇ ਵਿੱਚ ਹੀ ਸ਼ੋਪਿੰਗ ਕਰਦੇ ਹਾਂ। ਕੋਈ ਵੀ ਚੀਜ਼ ਖਰੀਦਣ ਜਾਂਦੇ ਤਾਂ ਮੋਗੇ ਹੀ ਜਾਂਦੇ ਹਾਂ, ਤੇ ਕਿਉਂਕਿ ਮੋਗਾ ਆਪਾਂ ਨੂੰ ਨੇੜੇ ਪੈਂਦਾ ਤੇ ਹਰ ਇੱਕ ਚੀਜ਼ ਮੋਗੇ 'ਚ ਮਿਲ ਜਾਂਦੀ ਆਪਾਂ ਨੂੰ, ਹੈ ਨਾ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬੇਟਾ ਕਹਿੰਦਾ ਮੈਂ ਆਪਣੀ ਮੰਮਾ ਨੂੰ ਨਾਲ ਲਿਆ ਕੇ ਉਹਨਾਂ ਨੂੰ ਪਸੰਦ ਦੀ ਚੀਜ਼ ਲੈ ਕੇ ਜਾਣੀ ਹੈ। ਬੜੇ ਲੱਕੀ ਹੋ ਤੁਸੀਂ, ਆ ਜਾਓ ਬੈਠੋ।
ਹਾਂ, ਨਹੀਂ, ਇਹ ਪਿਆਰਾ ਲੱਗਦਾ।
ਸਿਆਣੇ ਜਿਹੇ ਬੰਦਿਆਂ ਨੂੰ। ਇਹ ਕਿਹੜਾ ਨਾਲੇ ਰੋਜ਼ ਨਹੀਂ ਨਾ ਚੜਾਏ ਬਣਾਏ ਜਾਂਦੇ।
ਕੱਲ ਬਾਪੂ ਹੀ ਕਹਿੰਦਾ ਸੀ ਯਾਰ ਬਾਪੂ, ਮੰਮੀ ਕਹਿੰਦੀ ਇੱਥੇ ਹੀ ਰਹਿ ਜਾਣਾ, ਮੈਂ ਕਿਹੜਾ ਨਾਲ ਲੈ ਜਾਣਾ।
ਹੈਂ?
ਬਾਪੂ ਕਹਿੰਦਾ ਨਹੀਂ, ਤੂੰ ਨਾਲ ਲੈ ਜੀ।
ਮੈਨੂੰ ਨਾਲ ਹੀ ਲੈ ਕੇ ਜਾਈ। ਮੈਂ ਕਿਹਾ ਉਦੋਂ ਤਾਂ ਪਹਿਲਾਂ ਇਸ ਚੀਜ਼ ਨੂੰ ਪੈਣਾ ਵੀ ਇਹ ਰੱਖੋ ਪਹਿਲਾਂ ਲਾ ਕੇ।
ਪਹਿਲਾਂ ਕੰਨਾਂ ਦੀਆਂ ਕੋਕਾ ਵੀ ਲਾ ਲਓ।
ਸਭ ਤੋਂ ਪਹਿਲਾਂ ਕੰਮ ਹੀ ਹੁੰਦਾ ਜੀ ਬੰਦੇ ਲਾ ਦੇ, ਪਹਿਲਾਂ ਸਭ ਤੋਂ ਪਹਿਲਾਂ ਸੋਹਣਾ ਲਾ ਲਾ ਉਹਦਾ ਜਿਹੜਾ ਪਾਇਆ ਵਾ।
ਕਹਿੰਦੇ ਮੈਂ ਰਿਸ਼ਤੇਦਾਰਾਂ ਨੂੰ ਫੋਨ ਬਾਅਦ ਚ ਕਰਾਂਗੇ, ਪਹਿਲਾਂ ਸੋਨਾ ਲਾ ਲਈਏ।
ਲੋ ਵੀ।
ਹਾਂਜੀ, ਹੁਣ ਅਸੀਂ ਸੈੱਟ ਦੇਖ ਰਹੇ ਹਾਂ। ਸੈੱਟ ਸਾਰੇ ਹੀ ਸੋਹਣੇ ਆ, ਇੱਕ ਤੋਂ ਇੱਕ ਜ਼ਿਆਦਾ ਆ।
ਡਿਜ਼ਾਈਨ ਇੱਕ ਤੋਂ ਇੱਕ ਆ, ਪਰੇ ਤੋਂ ਪਰੇ ਆ, ਹਨਾ, ਸਾਰੇ ਘੈਂਟ ਡਿਜ਼ਾਈਨ। ਆਹ ਸੈੱਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਬਹੁਤ ਘੈਂਟ ਆ। ਇਹਦੇ ਨਾਲ ਰਲਦਾ ਮਿਲਦਾ ਹੀ ਆਪਾਂ ਨੂੰ ਪਸੰਦ ਕੀਤਾ ਸੀ ਆਪਾਂ ਨਾ।
ਨਹੀਂ, ਸੇਮ ਹੀ ਆ, ਬਸ ਇੱਕ ਲੇਅਰ ਦਾ ਫਰਕ ਆ ਉਹਦੇ 'ਚ।
ਹਾਂਜੀ ਦੋਸਤੋ, ਅਸੀਂ ਉਹਨਾਂ ਦਾ ਕੰਟੈਕਟ ਨੰਬਰ ਵੀ ਉੱਪਰ ਦੇ ਰਹੇ ਹਾਂ, ਤੁਸੀਂ ਉਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਕਰਨੀ, ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਬਹੁਤ ਘੈਂਟ ਘੈਂਟ ਡਿਜ਼ਾਈਨ ਨੇ, ਠੀਕ ਆ। ਏਸ਼ੀਆ ਜਵੈਲਰ ਮੋਗਾ, ਠੀਕ ਆ, ਉੱਪਰ ਉਹਨਾਂ ਦਾ ਕੰਟੈਕਟ ਨੰਬਰ ਚੱਲ ਰਿਹਾ। ਤੁਸੀਂ ਉਹਨਾਂ ਨੂੰ ਕਿਸੇ ਟਾਈਮ ਵੀ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਕਰ ਸਕਦੇ ਹੋ।
ਨਹੀਂ ਆਂਦੇ। ਮੈਂ ਧਿਆਨ ਨਹੀਂ ਦਿੱਤਾ ਕਿ ਆਈ ਨਾ ਜੀ, ਇਹ ਵਲੋਗ ਨਵੇਂ ਆਏ।
ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਏਸ਼ੀਅਨ ਜਵੈਲਰ ਵਾਲਿਆਂ ਦੀ, ਠੀਕ ਆ, ਤੇ ਰਾਮਗੰਜ ਮੰਡੀ 'ਚ।
60।
ਮਾਤਾ ਡਿਜ਼ਾਈਨ ਬਹੁਤ ਘੈਂਟ ਤੋਂ ਘੈਂਟ ਆ, ਸੋਹਣੇ ਤੋਂ ਸੋਹਣੇ ਨੇ। ਮਾਤਾ ਸਾਡੀ ਕਨਫਿਊਜ਼ ਹੋਈ ਬੈਠੀ, ਮੈਂ ਕਿਹੜਾ ਲਵਾਂ ਤੇ ਕਿਹੜਾ ਛੱਡਾਂ। ਹਾਂ ਮਾਤਾ, ਕੀਤਾ ਸਿਲੈਕਟ ਕੋਈ?
ਨਹੀਂ, ਉਹਨਾਂ ਦਾ 24 ਦਾ।
ਮਾਤਾ ਨੂੰ ਘਰੋਂ ਇਹ ਕਹਿ ਕੇ ਲੈ ਕੇ ਆਂਦਾ ਕਿ ਮਾਤਾ ਤੈਨੂੰ ਜੂਸ ਜਾਸ ਪਿਆ ਕੇ ਲਿਆਉਣਾ, ਤੇ ਮਾਤਾ ਨੂੰ ਇੱਥੇ ਆ ਕੇ ਸਰਪ੍ਰਾਈਜ਼ ਹੀ ਮਿਲਿਆ।
800, 24 ਦਾ
ਲੈ।
ਤੁਸੀਂ ਕਹੋਗੇ ਮੈਨੂੰ ਉਹ ਪਸੰਦ ਸੀ।
65,315।
ਸਾਰੇ ਹੀ ਘੈਂਟ ਨੇ ਡਿਜ਼ਾਈਨ ਦਿਖਾਉਣਾ ਤੁਹਾਨੂੰ।
ਨਹੀਂ, ਸਾਰਿਆਂ ਨੇ ਪਾ ਲੈਣਾ ਆਪਾਂ, ਮੁੜ ਕੇ ਕਿਹੜਾ ਇੱਕ ਦਾ ਹੀ ਪਾਉਣਾ ਹੈ ਕਿ ਨਹੀਂ?
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਪਤਾ ਨਹੀਂ ਕਲੀਅਰ ਦਿਖਦੇ ਕਿ ਨਹੀਂ ਦਿਖਦੇ। ਦੇਖੋ
ਚਲੋ ਕੋਈ ਨਹੀਂ,
ਜਿਹੜੀ ਮੰਮਾ ਤੁਸੀਂ ਸਿਲੈਕਟ ਕੀਤਾ ਕਿਹੜਾ ਸੀਗਾ ਉਹ? ਹਾਂ, ਪਾਇਆ ਹੋਇਆ
ਦੀਜੀ, ਮੈਂ ਇਧਰ ਦੀ ਬਣਾ ਲੈਂਦੀ ਹਾਂ, ਤੁਸੀਂ ਬੋਲ ਦਿਓ।
ਜੀ। ਜਿਹੜਾ ਇੱਕ ਪਾਇਆ ਸੀ, ਇਹ ਕਿਵੇਂ ਲੱਗਦਾ ਤੁਹਾਡੇ?
ਹਾਂਜੀ।
ਸੈੱਟ ਲੱਗਦਾ।
ਮੈਂ ਤਾਂ ਰੱਖਿਆ ਵੀ ਐ
ਦੂਸਰਾ ਡਿਜ਼ਾਈਨ ਇਹ ਵਾਲਾ ਪਸੰਦ ਆਇਆ ਸੀਗਾ,
ਇਹ ਵੀ ਪ੍ਰੋਪਰ ਪਾ ਕੇ ਦੇਖਣਾ, ਦੇਖ ਲਓ।
ਠੀਕ ਆ। ਤੇ ਇੱਕ ਸੈੱਟ ਅਸੀਂ ਇਹ ਲੈਣ ਲੱਗੇ ਹਾਂ ਅੱਜ, ਇਹ ਵਾਲਾ ਤਾਂ ਅਸੀਂ ਫਾਈਨਲੀ ਕਰ ਲਿਆ।
ਗੱਡੀ ਲੰਬੀ ਹੋ ਗਈ ਨਾ, ਨਾਲ ਗੱਡੀ ਵੀ ਲੰਬੀ ਹੋ ਗਈ ਉਹਦੇ।
ਹਾਂਜੀ ਦੋਸਤੋ, ਪਹਿਲਾਂ ਤਾਂ ਇੱਕ ਤਾਂ ਆਹ ਸਿਲੈਕਟ ਕਰ ਲਿਆ। ਇਹ ਅਸੀਂ ਮੈਂ ਤੇ ਮਨਪ੍ਰੀਤ ਪਰਸੋਂ ਹੀ ਸਿਲੈਕਟ ਕਰ ਗਏ ਸੀਗੇ। ਦੇਖ ਕਿੰਨਾ ਘੈਂਟ ਡਿਜ਼ਾਈਨ ਆ, ਠੀਕ ਆ। ਇਹ ਲਿਆ ਆਪਾਂ ਸਿਸਟਰ ਵਾਸਤੇ, ਛੋਟੀ ਭੈਣ ਵਾਸਤੇ, ਠੀਕ ਆ।
ਪੇਅਰ 15-16 ਹਜ਼ਾਰ ਦਾ।
ਇੱਕ ਗਿਫਟ ਲੈ ਕੇ ਦੇਣ ਲੱਗਾ ਆਪਦੀ ਛੋਟੀ ਭੈਣ ਨੂੰ ਤੇ ਇੱਕ ਗਿਫਟ ਮੰਮਾ ਲਈ, ਠੀਕ ਆ। ਦੋ ਸੈੱਟ ਲੈਣੇ ਆ ਆਪਾਂ। ਆਹ ਤਾਂ ਬਹੁਤ ਘੈਂਟ ਲੱਗਿਆ ਸਾਨੂੰ, ਇੱਕ ਵੱਖਰਾ ਡਿਜ਼ਾਈਨ ਘੈਂਟ ਲੱਗਦਾ ਨਾ।
ਕੋਈ ਕੋਈ ਗੱਲ ਨਹੀਂ, ਕੋਈ ਗੱਲ
ਬਾਕੀ ਇੱਥੇ ਡਿਜ਼ਾਈਨ ਸਿਰੇ ਤੋਂ ਸਿਰੇ, ਪਰੇ ਤੋਂ ਪਰੇ ਪਏ ਆ, ਜੋ ਤੁਸੀਂ ਆਓਗੇ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣੇ ਡਿਜ਼ਾਈਨ ਨੇ।
ਇਹ ਹੈਵੀ ਚ
ਦਿਖਾਈ, ਆਹ ਥੋੜਾ ਜਿਹਾ ਹੈਵੀ ਆ ਜਾਂਦਾ ਦੋਸਤੋ, ਦੇਖੋ ਪਕੜਿਓ।
ਕੋਈ ਪਾ
ਤੁਹਾਨੂੰ ਫਰੰਟ ਕੈਮਰਾ ਤੇ ਬਣਾਉਣ ਦੀ ਆਦਤ ਹੋ ਗਈ ਹੈ।
ਦੇਖੋ
ਬੈਕ ਤੋਂ ਲੈਣਾ ਸੀ, ਬੈਕ ਤੇ ਜ਼ਿਆਦਾ।
ਨੋ ਨਹੀਂ,
ਸਰ ਕਹਿੰਦੇ ਮੈਨੂੰ ਫਰੰਟ ਜ਼ਿਆਦਾ ਕੰਫਰਟੇਬਲ।
ਦੇਖ ਕਿੰਨਾ ਪਿਆਰਾ ਡਿਜ਼ਾਈਨ ਆ। ਹਾਂਜੀ ਮਾਤਾ, ਫਿਰ ਉਹ ਮਾਂ ਮੇਰੀ ਕਿਹੜਾ ਕੀਤਾ ਸਿਲੈਕਟ? ਨਹੀਂ ਲੱਗਦਾ ਪਤਾ ਹਜੇ।
ਉਹ ਵੀ ਲੈ ਲਓ ਫਿਰ ਸਾਰਾ।
ਚੱਲ ਨਹੀਂ ਘੈਂਟ ਆਦੇ ਮਨ ਨੂੰ ਦੱਸ ਫਿਰ।
ਨਹੀਂ ਨਹੀਂ, ਕੋਈ ਨਹੀਂ,
ਹੋਰ ਦਿਖਾ ਦੋ ਕੋਈ ਹੈਗਾ ਇਸ ਤੋਂ ਬਿਨਾਂ, ਸਾਰੇ ਚੱਕ ਲਓ।
ਇਹ ਉਹ ਰੱਖ ਲਓ
ਆਹ
ਮੇਰੀ ਗੱਲ ਸੁਣ,
ਤੁਸੀਂ।
ਰੱਖ ਦੋ।
ਆਹ ਤਾਂ ਸਾਡਾ ਹੋ ਗਿਆ ਜੀ, ਇਹ ਸਾਡਾ ਹੋ ਗਿਆ।
ਹਾਂਜੀ, ਇਹ ਤਾਂ ਤੁਹਾਡਾ ਹੈਗਾ ਨਾ।
ਤੇ ਜਿਹੜੇ ਸਿਲੈਕਟਡ ਜੀ ਉਹ ਅਲੱਗ ਰੱਖ ਲਓ, ਫਿਰ ਉਹਨਾਂ 'ਚ ਸਿਲੈਕਟ ਕਰ ਲਿਓ, ਠੀਕ ਆ ਮਾਂ।
ਇੱਕ ਮੇਰੇ ਪਾਇਆ ਹੋਇਆ ਨਾ, ਇੱਕ ਆਹ ਮੇਰੇ ਪਾਇਆ ਤਾਂ।
ਨਾ ਕੰਨ ਕਵਰ ਹੁੰਦੇ।
ਹਾਂਜੀ ਮਿੱਤਰੋ, ਹੁਣ ਹੋ ਗਿਆ, ਆ ਗਏ ਆ ਘਰੇ ਆਪਾਂ ਤੇ ਜਲਦੀ ਜਲਦੀ ਘਰ ਦੇ ਕੰਮ ਕਰਨ ਵਾਲੇ ਸੀ, ਵੇਲੇ ਹੀ ਹੋ ਗਿਆ। ਮਾਤਾ ਦਾ ਉਦੋਂ ਮਿਲ ਕੇ ਕਰਨ ਚਲੀ ਗਈ ਬਾਪੂ ਦੇ, ਫਿਰ ਬਾਪੂ ਦੀ ਡਿਊਟੀ ਹੁੰਦੀ ਦੁੱਧ ਫੜ ਕੇ ਲੈ ਕੇ ਆਉਣ ਦੀ, ਠੀਕ ਆ। ਪਰ ਸਸਪੈਂਸ ਬਾਕੀ ਆ ਹਾਲੇ, ਵਲੌਗ ਨੂੰ ਕੰਟੀਨਿਊ ਕਰਿਓ। ਇੱਕ ਚੀਜ਼ ਆ ਥੋੜੀ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਆ ਨਾ, ਮਾਤਾ ਨੂੰ ਨਹੀਂ ਹਲੇ ਪਤਾ, ਠੀਕ ਆ, ਉਹ ਆਪਾਂ ਹਜੇ ਦਿਖਾਉਣੀ ਆ, ਠੀਕ ਆ। ਤੇ ਥੋੜਾ ਲੇਟ ਹੋ ਗਏ ਸੀ, ਗਾਵਾਂ ਚੋਣ ਦਾ ਟਾਈਮ ਹੋ ਗਿਆ ਸੀਗਾ ਤੇ ਮਨਪ੍ਰੀਤ ਨੇ ਸਬਜ਼ੀ ਬਣਾਉਣੀ ਸੀ ਤੇ ਮਨਪ੍ਰੀਤ ਸਬਜ਼ੀ ਸੁਬਜ਼ੀ ਬਣਾਉਣ ਲੱਗ ਗਈ ਤੇ ਮਾਤਾ ਧਾਰਾਂ ਚੋਣ ਲੱਗ ਗਈ, ਠੀਕ ਆ। ਤੇ ਪਰ ਬਲੌਗ ਨੂੰ ਕੰਟੀਨਿਊ ਕਰਦੇ ਆ ਆਪਾਂ, ਓਕੇ। ਤੇ ਫਿਰ ਆਪਾਂ ਜੁੜਦੇ ਆ ਜਲਦੀ ਜਲਦੀ 5 ਮਿੰਟ ਤੱਕ, ਠੀਕ ਹੈ। ਸਾਰੀਆਂ ਵਲੌਗ ਕੰਟੀਨਿਊ ਕਰਿਓ, ਸਸਪੈਂਸ ਅਜੇ ਬਾਕੀ ਆ, ਠੀਕ ਆ। ਆ ਜਾਓ।
ਖਾਂਦੇ ਨਾ ਆਪਾਂ ਨੂੰ ਬਸ ਇਹ ਟਾਈਮ ਹੈਗੇ ਆ ਤੇ 4 ਮਹੀਨੇ ਬਾਈ।
ਠੀਕ ਆ। ਲਓ ਜੀ, ਮਾਤਾ ਆਉਣ ਸਾਰ ਧਾਰਾਂ ਚੋਣ ਲੱਗ ਗਏ ਨੇ, ਮਨਪ੍ਰੀਤ ਆਉਣ ਸਾਰ ਸਬਜ਼ੀ ਬਣਾਉਣ ਲੱਗ ਗਏ ਨੇ ਤੇ ਮੈਂ ਆ ਕੇ ਛੱਡਿਆ ਕਬੂਤਰ। ਸੋ ਉਹਨਾਂ ਦਾ ਨਾਸ਼ਤਾ ਪਾਣੀ ਹੋ ਗਿਆ, ਹੁਣ ਉਹ ਆਪਦੇ ਘਰ ਨੂੰ ਜਾਣ ਲੱਗੇ ਨੇ, ਠੀਕ ਆ। ਤੇ ਬੁੱਧੂ ਨੇ ਵੀ ਦੁੱਧ ਪੀ ਲਿਆ ਆਪਣੇ ਨੇ। ਲਓ ਜੀ, ਘਰ ਵਿੱਚ ਬਣ ਜਾਂਦੀਆਂ ਖੁੰਬਾਂ ਤੇ ਇਹਨੂੰ ਲੱਗੀ ਜਾਂਦਾ ਤੜਕਾ ਤੇ ਪ੍ਰੀਤੋ ਦੇ ਵੱਜ ਗਿਆ ਤੇ ਕੱਤ ਦਿਖਾਈ। ਓਏ ਹੋਏ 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 ਹੋਏ, ਜ਼ਿਆਦਾ ਨਹੀਂ ਵੱਜੀ? ਦਿਖਾਈ,
ਨਹੀਂ, ਪਾਸ ਨਹੀਂ।
ਵੱਜ ਗਿਆ। ਇਹ ਖੁੰਬਾਂ ਦੇ ਨਾਲ ਉਂਗਲਾਂ ਵੀ ਚੀਰਨੀਆਂ ਸ਼ੁਰੂ ਕਰਤੀਆਂ ਹੈ। ਕਿੱਥੋਂ ਗਿਆ ਮਾੜਾ ਜਿਹਾ ਆਪਾਂ ਦੂਜਾ ਕਰ ਲਈਏ, ਚਿਕਨ ਚੁਕਣ ਬਣਾ ਲਈਏ ਵਿੱਚ ਲਾ ਕੇ। ਹੈ ਬਈ, ਚਿਕਨ ਚੁਕਣ ਵਾਲਾ ਨਹੀਂ, ਇਹ ਕਹਿੰਦੇ ਮਸ਼ਰੂਮ ਚਿਕਨ ਨਹੀਂ ਧਰ ਲੱਗੇ ਸੀ ਕਿਤੇ।
ਨਹੀਂ।
ਲਓ ਜੀ, ਖੁੰਬਾਂ ਦੀ ਤਰੀ ਵਾਲੀ ਸਬਜ਼ੀ ਬੜੀ ਘੈਂਟ ਬਣੂ ਹਨਾ। ਦਾਲ ਕਹਿ ਸਕਦੇ ਕਿ ਸਬਜ਼ੀ ਕਹਿ ਸਕਦੇ ਮਨਪ੍ਰੀਤ? ਸਬਜ਼ੀ ਕਹਿ ਸਕਦੇ ਆ, ਤਰੀ ਵਾਲੀ ਸਬਜ਼ੀ ਹੈ ਨਾ, ਮਸ਼ਰੂਮ ਦੀ। ਠੀਕ ਆ। ਲੈ ਬਾਪੂ, ਤੇਰੀ ਘਰ ਵਾਲੀ ਸ਼ਾਪਿੰਗ ਕਰਕੇ ਆਈ ਆ ਜੀ। ਖੁਸ਼ ਆ? ਖੁਸ਼ ਆ। ਢਿੱਲਾ ਜਿਹਾ ਬੋਲਦਾ।
ਕੋਈ ਗੱਲ ਨੀ।
ਆ ਤਾਂ ਲਿਆ ਸੀ ਜੀ ਮਾਤਾ ਵਾਸਤੇ, ਇਹ ਮਨਪ੍ਰੀਤ ਨੇ ਲੈ ਕੇ ਦਿੱਤਾ ਮੰਮਾ ਨੂੰ, ਠੀਕ ਆ। ਤੇ ਇਹ ਵਾਲਾ ਜਿਹੜਾ ਸੀਗਾ, ਇਹ ਮੇਰੀ ਛੋਟੀ ਭੈਣ ਵਾਸਤੇ, ਇਹ ਮੈਂ ਲਿਆ ਸੀਗਾ। ਤੁਸੀਂ ਅਕਸਰ ਹੀ ਵਲੌਗ ਦੇ ਵਿੱਚ ਦੇਖਦੇ ਹੋ ਕਿ ਅਸੀਂ ਸੰਧਾਰਾ ਦੇਣ ਜਾਂਦੇ ਹਾਂ ਹਮੇਸ਼ਾ ਵੱਡੀ ਭੈਣ ਦਾ। ਤੁਸੀਂ ਵੀਡੀਓ ਵਿੱਚ ਜ਼ਿਆਦਾ ਦੇਖਿਆ ਹੋਊਗਾ ਕਿ ਅਸੀਂ ਅੱਜ ਵੀ ਵੱਡੀ ਭੈਣ ਨੂੰ ਦੀਵਾਲੀ ਦੇਣ ਚੱਲੇ ਹਾਂ, ਅੱਜ ਅਸੀਂ ਲੋਹੜੀ ਦੇਣ ਚੱਲੇ ਹਾਂ। ਛੋਟੀ ਭੈਣ ਇੰਗਲੈਂਡ 'ਚ ਆ ਜੀ, ਤੇ ਉਹਦੇ ਵਾਸਤੇ ਹਮੇਸ਼ਾ ਕੁਛ ਨਾ ਕੁਛ ਰਹਿ ਜਾਂਦਾ। ਤੇ ਇਸ ਵਾਰ ਉਹਦੇ ਬ੍ਰਦਰ ਨੇ ਸਪੈਸ਼ਲ ਉਹਦੇ ਵਾਸਤੇ ਸੈੱਟ ਉਹਨੂੰ ਗੋਲਡ ਦਾ ਉਹਦੇ ਵਾਸਤੇ ਬਣਵਾਇਆ। ਤੇ ਮਾਤਾ ਦੀ ਵੀ ਰੀਝ ਸੀਗੀ ਕਿ ਮੈਂ ਵੀ ਬਣਾਉ। ਮਾਤਾ ਵੀ ਕਹਿੰਦੀ ਸੀ ਮੇਰਾ ਵੀ ਜੀ ਕਰਦਾ ਬਣਾਉਣ ਨੂੰ। ਫਿਰ ਮਨਪ੍ਰੀਤ ਨੂੰ ਕਿਹਾ, ਮੈਂ ਕਿਹਾ ਮਨਪ੍ਰੀਤ ਆਪਾਂ ਮੰਮਾ ਨੂੰ ਵੀ ਬਣਾ ਲਈਏ ਫਿਰ, ਤੇ ਬੰਦੇ ਦਾ ਪਤਾ ਨਹੀਂ ਹੁੰਦਾ ਜੀ, ਸਾਰੀ ਜ਼ਿੰਦਗੀ ਦੇ ਲਾਂਭਾ ਮੇਰੇ ਸਿਰ ਰਹਿ ਜਾਣਾ ਵੀ ਮਾਤਾ ਵੀ ਸੈੱਟ ਮੰਗਦੀ ਸੀ, ਲੈ ਕੇ ਨਹੀਂ ਦਿੱਤਾ ਉਹਨੂੰ। ਠੀਕ ਆ।
ਹਾਂ ਹਾਂ ਹਾਂ।
ਠੀਕ ਆ। ਤੇ ਇੱਕ ਬੇਬੇ ਦਾ ਨਿੱਕਾ ਜਿਹਾ ਕੋੜ ਰਹਿ ਗਿਆ ਕੱਢਣ ਵਾਲਾ, ਉਹ ਫੋਨ ਮਾਤਾ ਦਾ ਸੀਗਾ, ਉਹ ਖਰਾਬ ਵਾਲਾ ਟੁੱਟਿਆ ਜਿਹਾ ਸੀਗਾ, ਤੇ ਉਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਮਾਤਾ ਨੂੰ ਉਹ ਵੀ ਲੈ ਦੇਣਾ। ਠੀਕ ਖੁਸ਼ ਆ?
ਖੁਸ਼ ਹੀ ਆ।
ਫੇਰ ਚਲਾ ਲਏਂਗੇ ਵਧੀਆ। ਠੀਕ ਆ, ਖੁਸ਼?
ਟੁੱਟਿਆ ਜਿਹਾ ਚਲਾਈ ਫਿਰਦੇ ਆ ਤੇ ਨਵਾਂ ਤਾਂ।
ਲੈ ਫਿਰ ਆ ਲੈ ਫੜ ਫੋਨ ਵੀ ਆਪਦਾ,
ਹਮ।
ਲੈ ਖੋਲ ਲਾਣਾ ਉਹਦੇ ਹੱਥ ਨਾਲ।
ਸੱਚੀ ਨਹੀਂ ਆਂਦਾ।
ਹੈ ਨਾ ਝੂਠ ਬੋਲਦੇ ਆ।
ਸੱਚੀ ਆ, ਸੱਚੀ ਆ।
ਇਹ ਲੈ ਹੜ ਫਿਰ
ਨਾ।
ਮੰਮੀ ਨੂੰ ਯਕੀਨ ਨਹੀਂ ਆਉਂਦਾ ਸੀ, ਮੰਮੀ ਨੂੰ ਯਕੀਨ ਨਹੀਂ ਆਇਆ।
ਦੇਖ ਖੋਲ ਕੇ। ਲੈ ਆਨ ਕਰ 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 ਖੋਲੋ ਇਹਨੂੰ, ਖੋਲੋ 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 ਖੋਲੋ। ਲੈ ਦੇਖੋ, ਖੁਸ਼ ਆ ਬੇਬੇ?
ਵਧੀਆ।
ਹਾਂ।
ਪਤਾ ਹੀ ਨਹੀਂ ਸੀ ਮੰਮੀ।
ਇਹ ਚੀਜ਼ ਦਾ ਮੰਮੀ ਨੂੰ ਪਤਾ ਨਹੀਂ, ਸੈੱਟ ਤਾਂ ਸਾਹਮਣੇ ਲੈਤਾ ਪਰ ਇਹ ਚੋਰੀ ਲਿਆ ਅੱਜ।
ਇਹਦਾ ਮੈਨੂੰ ਪਤਾ ਨਹੀਂ ਸੀਗਾ। ਮੈਂ ਕਿਹਾ ਚੱਲ ਕੋਈ ਨਹੀਂ ਵੀ ਫੇਰ ਉਹਨਾਂ ਕੁ ਚੱਲੀ ਤਾਂ ਜਾਂਦਾ ਮੇਰੇ ਜੋਗਾ।
ਮੰਮੀ ਦਾ ਬੜਾ ਪੁਰਾਣਾ ਫੋਨ ਸੀ, ਕਿਉਂਕਿ ਪਹਿਲਾਂ ਉਹ ਫੋਨ ਮੈਂ 4-5 ਸਾਲ ਪਹਿਲਾਂ ਮੈਂ ਉਹਨੂੰ ਵਰਤਿਆ ਫੋਨ ਨੂੰ। ਉਸ ਤੋਂ ਬਾਅਦ ਮਾਮੇ ਦਾ ਮੁੰਡਾ ਲੈ ਕੇ 2 ਸਾਲ ਉਹਨੇ ਵਰਤਿਆ, ਉਹ ਜਮਾਂ ਪਿੱਟ ਗਿਆ ਸੀ। ਮੰਮੀ ਕੋਲ ਉਹ ਸੀ ਵਿਚਾਰੀ, ਕਦੇ ਆਵਾਜ਼ ਆਉਂਦੀ ਸੀ ਕਦੇ ਨਹੀਂ।
ਹੁਣ ਸਾਲ ਹੋ ਗਿਆ ਫੇਰ ਮੇਰੇ ਕੋਲੇ ਆਇਆ ਹੋਇਆ ਸੀ, ਪਰ ਫੇਰ ਵੀ ਉਹਨੇ ਨਾਲ ਵਧੀਆ ਹੀ ਸਰੀ ਜਾਂਦਾ ਸੀਗਾ।
ਸਾਲ ਹੋ ਗਿਆ ਉਹਨੂੰ ਵੀ ਚਲਾਉਂਦੇ।
ਇੱਕ ਆਵਾਜ਼ ਹੀ ਛੋਟੀ ਸੀ ਥੋੜੀ ਜੀ।
ਸੋ ਮੰਮਾ ਨੂੰ ਅੱਜ ਨਵਾਂ ਫੋਨ ਲੈਤਾ, ਠੀਕ ਆ। ਸਕਿਪ। ਤੇ ਅੱਜ ਬੇਬੇ ਹੁਣ ਬਹੁਤ ਕੋਸ਼ਿਸ਼ ਕੀਤੀ, ਸਾਡੇ ਕੋਲ 10 ਵੀ ਸੀ, X ਸੀਗਾ, ਮੈਂ ਕਿਹਾ ਉਹ ਚਲਾਈਏ, ਪਰ ਉਹਦੇ iCloud, Apple ID ਫਲਾਨਾ ਤੇ ਅਮਕਾ, ਉਹ ਫਿਰ ਲੋਡ ਨਹੀਂ ਆਇਆ, ਅੱਕ ਕੇ ਦਵਾ ਕਰ ਵਰੇ। ਠੀਕ ਆ। ਲੈ ਫਿਰ ਮਾਤਾ ਖੁਸ਼ ਆ। ਲੈ ਬਾਪੂ ਤੂੰ ਵੀ ਫੜਦਾ ਹੱਥ 'ਚ ਫੋਨ। ਬਾਪੂ ਨਹੀਂ ਬੋਲਦਾ।
ਠੀਕ ਆ।
ਬਾਪੂ ਨੂੰ ਚਲਾਉਣਾ ਨਹੀਂ ਆਉਂਦਾ।
ਸੋ ਸਾਰੇ ਜਾਣੇ ਸੀਗਾ। ਸੋ ਜੋ ਅੱਜ ਹੈਗਾ ਕਿ ਜਿਹੜਾ ਇੱਕ ਗਿਫਟ ਦੱਸਿਆ ਸੀ ਮੈਂ, ਮਨਪ੍ਰੀਤ ਨੇ ਲੈ ਕੇ ਦਿੱਤਾ ਮੰਮਾ ਨੂੰ, ਠੀਕ ਆ, ਤੇ ਇੱਕ ਮੈਂ ਆਪਦੀ ਸਿਸਟਰ ਵਾਸਤੇ ਲਿਆ। ਸੋ ਅੱਜ ਪਹਿਲੀ ਸ਼ਾਪਿੰਗ ਆ ਜਿਹੜੀ ਅਸੀਂ ਆਪਦੇ ਲਈ ਨਹੀਂ ਕੀਤੀ, ਮੰਮਾ ਲਈ ਕੀਤੀ ਤੇ ਭੈਣ ਲਈ ਕੀਤੀ, ਠੀਕ ਆ।
ਮੰਮਾ ਲਈ ਤੇ ਭੈਣ ਲਈ ਕੀਤੀ।
ਹੁਣ ਬਾਹਰ ਬੈਠੀ ਵਲੌਗ ਦੇਖਦੀ ਹੋਊਗੀ, ਕਿਉਂ ਖੁਸ਼ ਆ, ਉਹ ਹਮੇਸ਼ਾ ਸ਼ਿਕਵਾ ਕਰਦੀ ਆ, ਲੜਦੀ ਆ, ਕਹੂਗੀ ਤੁਸੀਂ ਵੱਡੀ ਭੈਣ ਦਾ ਹਮੇਸ਼ਾ ਯਾਦ ਹੀ ਕਰਦੇ ਹੋ, ਮੇਰੇ ਨਾਲ ਤੁਸੀਂ ਦਰਾਂਝਾ ਕਰਦੇ ਹੋ, ਮੇਰੇ ਨਾਲ ਤੁਸੀਂ ਦਰਾਂਝਾ ਕਰਦੇ ਹੋ,
ਮੇਰੇ ਨਾਲ ਫਰਕ ਕਰਦੇ। ਹਜੇ ਤਾਂ ਹੋਰ ਖਰਚਾ ਆਉਣਾ ਹੈ।
ਠੀਕ ਆ
ਹਾਂ
ਹਜੇ ਤਾਂ ਥੋੜਾ ਜਿਹਾ ਸ਼ੁਰੂਆਤ ਹੋਈ ਆ।
ਹਾਂ, ਜਾਣੀ
ਜੀ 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 ਜੀ। ਸੋ ਜਿਹੜਾ ਆਪਾਂ ਇਹ ਸਾਰਾ ਗੋਲਡ ਜਿਹੜਾ ਲੈ ਕੇ ਆਂਦਾ, ਆਪਾਂ ਲਿਆਂਦਾ ਜੀ ਏਸ਼ੀਅਨ ਜਵੈਲਰ ਵਾਲਿਆਂ ਤੋਂ, ਠੀਕ ਆ। ਤੇ ਬਹੁਤ ਨਾਈਸ ਪਰਸਨ ਨੇ ਸਾਰੇ, ਬਹੁਤ ਵਧੀਆ ਸਟਾਫ ਆ ਉਹਨਾਂ ਦਾ ਤੇ ਬਹੁਤ ਰਿਸਪੈਕਟਫੁਲੀ ਅਟੈਂਡ ਕਰਦੇ ਨੇ ਸਾਰਿਆਂ ਨੂੰ, ਠੀਕ ਆ। ਤੇ ਬਹੁਤ ਸੋਹਣੇ ਡਿਜ਼ਾਈਨ ਆ ਜੀ, ਬਹੁਤ ਸੋਹਣੇ ਡਿਜ਼ਾਈਨ ਆ, ਇੱਕ ਤੋਂ
ਡਿਜ਼ਾਈਨ ਵੀ ਉੱਥੇ ਬਹੁਤ ਸੋਹਣੇ ਨੇ, ਬਹੁਤ ਵਧੀਆ।
ਰਾਣੋ ਨਗਰ।
ਇੱਕ ਆ, ਇੱਕ ਤੋਂ ਇੱਕ ਚੀਜ਼ ਆ। ਇਦਾਂ ਨਹੀਂ ਹੈਗਾ ਗਾ ਕਿ ਵਧੀਆ ਤੋਂ ਵਧੀਆ, ਘੈਂਟ ਤੋਂ ਘੈਂਟ ਹੈਗਾ ਸਮਾਨ ਉੱਥੇ। ਜੇ ਕਿਸੇ ਨੇ ਵੀ
ਉਹਨਾਂ ਦੀ ਸਰਵਿਸ ਵੀ ਬਹੁਤ ਜ਼ਿਆਦਾ ਵਧੀਆ ਵਾ।
ਕਿ ਕਈ ਵਾਰੀ ਆਪਣੀ ਮੈਰਿਜਾਂ ਦਾ ਹੁੰਦਾ ਕਿ ਆਪਾਂ ਇੱਕਦਮ ਹੀ ਆਪਾਂ ਨੂੰ ਆਰਡਰ ਦੇ ਕੇ ਤਿਆਰ ਕਰਾਉਣਾ ਪੈਂਦਾ, ਇਦਾਂ ਦੀ ਕੋਈ ਇਸ਼ੂ ਨਹੀਂ ਆਊਗਾ ਤੁਹਾਨੂੰ। ਤੁਸੀਂ ਕੋਈ ਵੀ ਇਦਾਂ ਦਾ ਕੋਈ ਜਵੈਲਰੀ ਖਰੀਦਣਾ ਚਾਹੁੰਦੇ ਹੋ, ਤੁਸੀਂ ਸਿੱਧਾ ਚਾਹੇ ਗੋਲਡ ਦੀ ਚਾਹੇ ਡਾਇਮੰਡ ਕੁਝ ਵੀ ਹੈ ਤੁਸੀਂ ਖਰੀਦਣਾ ਚਾਹੁੰਦੇ ਹੋ, ਤੁਸੀਂ ਜਾ ਕੇ ਉਹਨਾਂ ਕੋਲੇ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਠੀਕ ਆ। ਤੇ ਜੇ ਤੁਸੀਂ ਇਹ ਵੀ ਕਹਿ ਦੋਗੇ ਕਿ ਜੱਸ ਸਿੱਧੂ ਦੇ ਅਸੀਂ ਵੀਡੀਓ ਦੇਖ ਕੇ ਆਏ ਆ, ਤੇ ਫਿਰ ਤੁਹਾਨੂੰ ਡਿਸਕਾਊਂਟ ਵੀ ਜ਼ਰੂਰ ਕਰਨਗੇ ਉਹ, ਠੀਕ ਆ। ਇੱਕ ਵਾਰੀ ਨਾਂ ਜ਼ਰੂਰ ਲੈ ਦਿਓ, ਓਕੇ। ਤੇ ਠੀਕ ਆ ਦੋਸਤੋ, ਫਿਰ ਅੱਜ ਵਾਲੇ ਵਲੌਗ ਦੀ ਹਾਜ਼ਰੀ ਇੰਨੀ ਕੁ ਪ੍ਰਵਾਨ ਕਰਿਓ, ਠੀਕ ਆ। ਤੇ ਬਾਪੂ ਦਾ ਵੀ ਪੈਗ ਦਾ ਟਾਈਮ ਹੋ ਗਿਆ, ਬਾਪੂ ਹੱਥ ਬੰਨੀ ਬੈਠਾ, ਬਾਪੂ ਟਾਈਮ।
ਬਾਪੂ ਦੀਆਂ ਕੁੱਕੜ ਵਾਂਗੂ ਅੱਖਾਂ ਵੀ ਚੱਲਾਂਗੀ
ਠੀਕ ਹੈ, ਚਲੋ ਫਿਰ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਹਨਾ।
ਹੈ।
ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਹਾਂ।
ਲਓ।